ਹਾਂਜੀ, ਮੈਂ ਪ੍ਰੋਫੈਸਰ ਦਰਸ਼ਨ ਸਿੰਘ ਸੰਧੂ, ਸੈਕਟਰੀ ਜ਼ਿਲ੍ਹਾ ਬਾਸਕਟਬਾਲ ਐਸੋਸੀਏਸ਼ਨ, ਤੇ ਨਾਲ ਹੀ ਮੇਰੇ ਮੇਰੇ ਸ਼ਾਗਿਰਦ ਜਸਪਾਲ ਸਿੰਘ ਸਿੱਧੂ, ਬਾਸਕਟਬਾਲ ਕੋਚ, ਜਿਹੜੇ ਇੱਥੇ ਅ, ਫਰੀਦਕੋਟ ਜ਼ਿਲ੍ਹੇ 'ਚ ਅਪਾਇੰਟਮੈਂਟ ਹੋਈ ਹੈ ਇਹਨਾਂ ਦੀ, ਜਿਹੜੇ ਇੱਥੇ ਸਾਰੀਆਂ ਗਰਾਊਂਡਾਂ ਦੀ ਕੋਚਿੰਗ ਕਰਦੇ ਆ ਤੇ ਸੈਂਟਰ ਇਹਨਾਂ ਦਾ ਇੱਥੇ ਹੈ। ਅੱਜ ਅਸੀਂ ਇੱਥੇ ਇਕੱਠੇ ਹੋਏ ਆ ਜ਼ਿਲ੍ਹਾ ਬਾਸਕਟਬਾਲ ਐਸੋਸੀਏਸ਼ਨ ਦੇ ਜਿਹੜੇ ਜ਼ਿਲ੍ਹੇ ਦੇ ਉੱਨੀ ਸਾਲਾਂ ਦੇ ਲੜਕੇ ਲੜਕੀਆਂ ਦੀ ਟ੍ਰਾਇਲ ਕਰਨ ਲਈ, ਜਿਨ੍ਹਾਂ ਦੇ ਪਹਿਲਾਂ ਜ਼ੋਨ ਜਿਹੜੇ ਬਣੇ ਆ ਜ਼ਿਲ੍ਹਿਆਂ ਦੇ, ਉਹਨਾਂ ਤੋਂ ਦੋ ਦੋ ਟੀਮਾਂ ਜਾਣੀਆਂ, ਜਿਨ੍ਹਾਂ ਦਾ ਟੂਰਨਾਮੈਂਟ ਦੇ ਪਹਿਲਾਂ ਕੰਪੀਟੀਸ਼ਨ ਬਠਿੰਡੇ ਵਿਖੇ ਹੋ ਰਿਹਾ, ਉੱਥੇ ਟੀਮ ਜਾਊਗੀ ਜਿਹੜੀ ਉਹਨਾਂ ਚੋਂ ਦੋ ਟੀਮਾਂ ਉੱਪਰ ਆਉਣਗੀਆਂ ਜ਼ੋਨ ਚੋਂ, ਤੇ ਉਹ ਫਿਰ ਇਕੱਤੀ ਤੋਂ ਤਿੰਨ ਜਾਂ ਚਾਰ ਤਰੀਕ ਤਾਈਂ ਅ, ਸਿੱਧਸਰ ਸੁਧਾਰ ਜਿਹੜੇ ਲੁਧਿਆਣਾ ਜ਼ਿਲ੍ਹੇ ਵਿੱਚ ਆ, ਉੱਥੇ ਪੰਜਾਬ ਚੈਂਪੀਅਨਸ਼ਿਪ ਹੋਊਗੀ। ਤੇ ਅਸੀਂ ਖੁਸ਼ੀ ਮਹਿਸੂਸ ਕਰ ਰਹੇ ਹਾਂ। ਮੈਂ ਮੈਨੂੰ ਕਈ ਵਾਰ ਅਮਰੀਕਾ ਜਾਣਾ ਪੈ ਗਿਆ ਹੁਣ, ਤੇ ਜੋ ਅਸੀਂ ਹਿੰਦੁਸਤਾਨ ਦੇ ਵਿੱਚ ਐਡੇ ਐਡੇ ਇੰਡੀਆ ਲੈਵਲ ਦੇ ਟੂਰਨਾਮੈਂਟ ਕਰਾਏ, ਸਰਦਾਰ ਨਛੱਤਰ ਸਿੰਘ ਗਿੱਲ ਟੂਰਨਾਮੈਂਟ ਐਸੋਸੀਏਸ਼ਨਾਂ ਦੇ, ਕੈਨੇਡਾ ਤੋਂ ਵੀ ਟੀਮਾਂ ਆਈਆਂ ਨੇ, ਤੇ ਇਸ ਗਰਾਊਂਡ ਦੇ ਜਿਹੜੇ ਇੰਟਰਨੈਸ਼ਨਲ ਪਲੇਅਰ ਹੈ, ਡਾਕਟਰ ਅਮਰਜੀਤ ਸਿੰਘ ਮਰਵਾਹ ਤੋਂ ਲੈ ਕੇ ਇਹ ਜੋਗਿੰਦਰ ਜੋਗੀ, ਮਹਿੰਦਰ ਸਿੰਘ, ਸ਼ਾਮ ਲਾਲ ਟਾਊ, ਰਮੇਸ਼ ਕਾਂਸਲ, ਤੇ ਉਦੋਂ ਬਾਅਦ ਇੰਟਰਨੈਸ਼ਨਲ ਸ਼ਾਮ ਲਾਲ ਸ਼ਰਮਾ ਤੇ ਮੰਦਰ ਸਿੰਘ ਸੰਧੂ, ਤ੍ਰਿ- ਤਰਲੋਕ ਓਲੰਪੀਅਨ ਕੁਲਦੀਪ ਕੀਪੀ ਇੰਟਰਨੈਸ਼ਨਲ, ਅੰਮ੍ਰਿਤਪਾਲ ਪਾਲੀ, ਅਜੇਪਾਲ ਸੰਧੂ, ਅ, ਸ- ਜਿਹੜਾ ਹੈਪੀ, ਇੰਨੇ ਇੰਟਰਨੈਸ਼ਨਲ ਪਲੇਅਰ ਹੋਇਆ ਤੇ ਲਗਭਗ ਸਾਡੇ ਛੇ ਜ਼ਿਲ੍ਹਿਆਂ 'ਚ ਵਿੱਚ ਮੇਰੇ ਸ਼ਾਗਿਰਦ ਹੀ ਕੋਚ ਲੱਗੇ ਹੋਏ ਨੇ। ਹੁਸ਼ਿਆਰਪੁਰ ਅਮਨਦੀਪ ਕੌਰ ਤੇ ਰਵ- ਅ, ਜਿਹੜਾ ਹੈਗਾ ਅ, ਜਿਹੜਾ ਇਹ ਇੱਕ ਅ, ਜਸਪ੍ਰੀਤ ਜਿਹੜਾ ਬਠਿੰਡੇ ਲੱਗਾ ਹੋਇਆ, ਮੇਰਾ ਪਹਿਲਾ ਸ਼ਾਗਿਰਦ ਆ ਉਹ ਜਿਹੜਾ, ਤੇ ਐਵੇਂ ਜਸਪਾਲ ਸਿੰਘ ਗਾਂਧੀ, ਜਿਹਨੂੰ ਅਸੀਂ ਪਿਆਰ ਨਾਲ ਕਹਿੰਦੇ ਆ, ਤੇ ਇਹ ਇੱਥੇ ਲੱਗਾ ਹੋਇਆ, ਬਹੁਤ ਵਧੀਆ ਇਹਦਾ ਤਜਰਬਾ ਤੇ ਕੁਆਲੀਫਾਈਡ ਨੇ ਸਾਰੇ ਜਿਹੜੇ ਬੱਚੇ ਮੇਰੇ ਨਾ, ਐਮਪੀਐਡ, ਐਮਫਿਲ।
ਜਸਪ੍ਰੀਤ ਸਿੰਘ।
ਤੇ ਅਜੇ ਰਮਨਦੀਪ ਜਿਹੜਾ ਸਾਡਾ ਇੱਕ ਜਿਹੜਾ ਕਿੰਨੂ ਤੇ ਜਿਹੜਾ ਸਤਿੰਦਰ ਕੋਚ ਸਾਡੇ ਸ਼ਾਗਿਰਦਾਂ ਚੋਂ ਹੀ ਸੀਗੇ, ਤੇ ਉਹ ਉਹਦਾ ਬੇਟਾ ਸੀਗਾ, ਉਹ ਕੈਨੇਡਾ ਚਲਾ ਗਿਆ, ਰਵਿੰਦਰ ਸਿੰਘ ਚਲਾ ਗਿਆ ਕੈਨੇਡਾ। ਐਡੇ ਐਡੇ ਪਲੇਅਰ ਸਾਡੇ ਚੰਗੇ ਹੋਏ ਆ ਤੇ ਕੋਟਕਪੂਰੇ ਦਾ ਜਿਹੜਾ ਇੰਟਰਨੈਸ਼ਨਲ ਲੈਵਲ ਤੇ ਨਾਂ ਤੇ ਜਾਂ ਕਪੂਰਥਲੇ ਦਾ ਇਸ ਤਰ੍ਹਾਂ ਹੁੰਦਾ ਸੀਗਾ, ਅਜੇ ਵੀ ਜੋ ਹੈ, ਜਿਵੇਂ ਜਿਹੜੇ ਜਿਹਦੇ ਵਿੱਚ ਸੱਜਣ ਸਿੰਘ ਚੀਮਾ ਵਧੀਆ ਕੰਮ ਕਰ ਰਿਹਾ, ਆਪਦੇ ਪਿੰਡ ਦਬੋੜੀਆਂ ਆਲ ਇੰਡੀਆ ਟੂਰਨਾਮੈਂਟ ਕਰਾ ਰਿਹਾ। ਤੇ ਇਹ ਜਿਹੜੀ ਗੇਮ ਆ, ਲੋਕਾਂ ਨੂੰ ਸਪੋਰਟ ਕਰਨਾ ਚਾਹੀਦਾ ਜਿਵੇਂ ਕਰਦੇ ਸੀ। ਪਰ ਮੈਨੂੰ ਬੜਾ ਅਫਸੋਸ ਹੈ ਵੀ ਸਰਕਾਰਾਂ ਜਿਹੜੀਆਂ ਨਾ ਗੇਮਾਂ ਦੇ ਵਾਸਤੇ ਤੇ ਕੋਚ ਰੱਖਣ ਦੇ ਵਾਸਤੇ ਪਿੱਛੇ ਨੂੰ ਪੈਰ ਖਿੱਚਦੀਆਂ, ਤੇ ਲੋਕਾਂ ਦੇ ਲੋਕਾਂ ਜੇ ਸਰਕਾਰਾਂ ਸੋਚਣ, ਲੋਕ ਸੋਚਣ, ਇਹ ਆਪਦੀ ਆਰਗੇਨਾਈਜੇਸ਼ਨ ਬਣਾ ਕੇ ਵੀ ਕੋਚਾਂ ਨੂੰ ਤਨਖਾਹ ਦੇ ਸਕਦੇ ਲੋਕ ਆਪਦੇ ਬੱਚਿਆਂ ਦਾ ਭਵਿੱਖ ਬਣਾਉਣ ਵਾਸਤੇ। ਸਭ ਤੋਂ ਭਵਿੱਖ ਜ਼ਿਆਦਾ ਬੱਚਿਆਂ ਦਾ ਨਸ਼ਿਆਂ ਤੋਂ ਪਰੇ ਰੱਖਣਾ, ਸਿਹਤ ਬਣਾਉਣੀ, ਬਿਮਾਰੀਆਂ ਤੋਂ ਬਚਣਾ, ਚੰਗੇ ਇਨਸਾਨ ਬਣਨਾ, ਨੌਕਰੀਆਂ ਲੈਣਾ, ਇਹ ਸਭ ਤੋਂ ਵੱਡੀ ਗੇਮਾਂ ਖੇਡਣਾ ਹੈਗਾ। ਤੇ ਕੋਟਕਪੂਰਾ ਦੇ 'ਚ ਨਾਂ ਹੈ ਤੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਸਾਡੇ ਇਹਨਾਂ ਸਾਰੇ ਪਲੇਅਰਾਂ 'ਚ। ਦੋ ਤਿੰਨ ਸੌ ਬੱਚਾ ਇੱਥੇ ਆ ਜਿਹੜੇ ਟ੍ਰਾਇਲ ਦੇ ਰਿਹਾ, ਰੋਜ਼ ਖੇ- ਖੇਡਦੇ ਆ।
ਤੇ ਇਹਨਾਂ ਬੱਚਿਆਂ ਨੂੰ ਰੈਗੂਲਰ ਟ੍ਰੇਨਿੰਗ ਦੇਣੀ ਇੱਕ ਕੋਚ ਦਾ ਵੱਸ ਨਹੀਂ। ਇੱਥੇ ਸਾਰੇ ਸ਼ਹਿਰੀਆਂ ਨੂੰ ਰਲ ਮਿਲ ਕੇ ਬਾਸਕਟਬਾਲ ਦੇ ਖੇਤਰ ਵਿੱਚ ਕੋਟਕਪੂਰੇ ਵਾਲਿਆਂ ਦਾ ਖਾਸ ਕਰਕੇ ਸਹਿਯੋਗ ਲੋਕਾਂ ਨੂੰ ਵੀ ਦੇਣਾ ਚਾਹੀਦਾ ਹੈ ਤੇ ਤੁਹਾਨੂੰ ਪ੍ਰੈਸ ਵਾਲਿਆਂ ਨੂੰ ਵੀ ਵੱਧ ਤੋਂ ਵੱਧ ਇੱਥੇ ਆ ਕੇ, ਮੈਂ ਅਸੀਂ ਤੁਹਾਡਾ ਵੀ ਧੰਨਵਾਦ ਕਰਦਾ ਤੇ ਇੱਥੇ ਇਹਨਾਂ ਦੀਆਂ ਖਬਰਾਂ ਦੇਣੀਆਂ ਤੇ ਬੱਚਿਆਂ ਨੂੰ ਉਤਸ਼ਾਹਿਤ ਕਰਨਾ ਚਾਹੀਦਾ ਹੈ। ਇੰਨਾ ਕੁਝ ਕਹਿੰਦਾ, ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ। ਅ, ਮੈਂ ਜਸਪਾਲ ਸਿੰਘ, district basketball coach, Punjab sports department. ਅੱਜ ਅਸੀਂ ਅ, ਆਪਣੇ ਆਪ ਨੂੰ ਬੜੇ ਖੁਸ਼ਕਿਸਮਤ ਸਮਝਦੇ ਹਾਂ ਕਿ ਸਾਡੇ ਜ਼ਿਲ੍ਹੇ ਦੇ ਸੈਕਟਰੀ ਸਰਦਾਰ ਦਰਸ਼ਨ ਸਿੰਘ ਸੰਧੂ ਜੀ, ਜਿਹੜੇ ਸਾਡੇ ਵਿਚਾਲੇ ਕੈਨੇਡਾ ਤੋਂ ਉਚੇਚੇ ਤੌਰ ਤੇ ਆਏ ਆ, ਤੇ ਅਸੀਂ ਜੂਨੀਅਰ ਜਿਹੜੀ ਸਟੇਟ ਕੱਲ੍ਹ ਤੋਂ ਬਠਿੰਡੇ ਹੋ ਰਹੀ ਹੈ, ਉਹਦੇ ਲਈ ਅਸੀਂ ਟੀਮ ਦੀ ਸਿਲੈਕਸ਼ਨ ਕਰ ਰਹੇ ਹਾਂ। ਤੇ ਸਾਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਮੈਂ ਜਿਹੜੇ ਗਰਾਊਂਡ ਦੇ ਵਿੱਚ ਸੇਵਾਵਾਂ ਨਿਭਾ ਰਿਹਾ, ਇਸੇ ਗਰਾਊਂਡ ਦੇ ਵਿੱਚ ਹੀ ਪਹਿਲਾਂ ਮੈਂ ਖੇਡਿਆ ਤੇ ਕੋਚ ਸਾਹਿਬ ਹੋਰਾਂ ਦੇ ਅੰਡਰ ਖੇਡਿਆ ਤੇ ਇਹਨਾਂ ਦੇ ਦੱਸੇ ਹੋਏ ਨਕਸ਼ੇ ਕਦਮਾਂ ਤੇ ਹੀ ਚੱਲ ਰਹੇ ਹਾਂ। ਤੇ ਹੁਣ ਵੀ ਇਹ ਸਾਨੂੰ ਦੱਸਣ 'ਚ ਬੜਾ ਮਾਣ ਮਹਿਸੂਸ ਹੁੰਦਾ ਕਿ ਮੈਨੂੰ ਚਾਰ ਸਾਲ ਹੋਏ ਆ ਇਸ ਗਰਾਊਂਡ 'ਚ ਆਏ ਨੂੰ ਤੇ ਚਾਰ ਸਾਲਾਂ 'ਚ ਸਾਡੇ ਬੱਚੇ ਨੈਸ਼ਨਲ ਮੈਡਲਿਸਟ ਇਸ ਗਰਾਊਂਡ ਤੋਂ ਦੁਬਾਰਾ ਫਿਰ ਜਿਹੜੀ ਪਹਿਲਾਂ ਰੀਤ ਚੱਲ ਰਹੀ ਸੀ, ਉਹ ਰੀਤ ਨੂੰ ਫਿਰ ਦੁਬਾਰਾ ਅਸੀਂ ਕੰਟੀਨਿਊ ਕੀਤਾ ਕਿ ਹੁਣ ਉਮੀਦ ਕਰਦੇ ਹਾਂ ਕਿ ਇੱਥੋਂ ਬੱਚੇ ਅੱਗੇ ਹੋਰ ਇੰਟਰਨੈਸ਼ਨਲ ਲੈਵਲ ਤੱਕ ਵੀ ਜਾਣਗੇ।
ਤੇ ਅਸੀਂ ਨਾਲੇ ਕੋਚ ਸਾਹਿਬ ਨੂੰ ਇਹ ਗੱਲ ਦੱਸਣਾ ਚਾਹੁੰਦੇ ਹਾਂ ਕਿ ਕੋਚ ਸਾਹਿਬ ਆਪਣੇ ਗਰਾਊਂਡ ਵਾਸਤੇ ਇਕੱਤੀ ਲੱਖ ਰੁਪਈਆ ਐਮਪੀ ਫੰਡ ਚੋਂ ਅ, ਵਿਕਰਮ ਸਾਹਨੀ ਜੀ ਨੇ ਸੈਂਕਸ਼ਨ ਕਰਕੇ ਦਿੱਤਾ। ਤੇ ਬੜੀ ਖੁਸ਼ਕਿਸਮਤੀ ਦੀ ਗੱਲ ਹੈ ਕਿ ਸਾਡੇ ਇੱਕ ਗਰਾਊਂਡ 'ਚ ਬੱਚਿਆਂ ਦੀ ਜ਼ਿਆਦਾ ਸਟਰੈਂਥ ਹੋਣ ਕਰਕੇ ਅਸੀਂ ਰਿਕੁਐਸਟ ਕੀਤੀ ਸੀ ਉਹਨਾਂ ਨੂੰ ਕਿ ਇੱਕ ਗਰਾਊਂਡ ਹੋਰ ਅਸੀਂ ਬਣਾਉਣਾ, ਤੇ ਉਹ ਪੈਸੇ ਆਪਣੇ ਫੰਡ ਡੀਸੀ ਸਾਹਿਬ ਦੇ ਫੰਡ 'ਚ ਆ ਚੁੱਕੇ ਆ ਤੇ ਉਹ ਬੜੀ ਜਲਦੀ ਉਹਦਾ ਕੰਮ ਸ਼ੁਰੂ ਹੋਣਾ। ਅ, ਜਿਹੜੇ ਉਹਦੇ ਇਨੀਸ਼ੀਅਲੀ ਸਾਰਾ ਵਰਕਆਊਟ ਸੀ, ਉਹ ਹੋ ਚੁੱਕਾ ਆ। ਤੇ ਬਾਕੀ ਕੋਚ ਸਾਹਿਬ ਦੇ ਜਿੱਦਾਂ ਜਿੱਦਾਂ ਗਾਈਡ ਕਰੀ ਜਾਣਗੇ, ਹੁਣ ਸਾਡੇ ਕੋਲੇ ਹੀ ਆ, ਅਸੀਂ ਇਹਨਾਂ ਦੀਆਂ ਸੇਵਾਵਾਂ ਲਈ ਜਾਵਾਂਗੇ ਫਿਰ ਦੁਬਾਰਾ। ਧੰਨਵਾਦ ਜੀ ਸਰ।
ਇੱਕ ਮਿੰਟ ਇੱਥੇ ਖੜਾ ਰਹੀਂ, ਮੈਂ ਸੁਣਦਾ ਇਹ ਚੱਲੂਗਾ। ਵਿਕਰਮਜੀਤ ਸਾਹਨੀ ਆਪਣਾ ਜਿਹੜੇ ਸ- ਰਾਜ ਸਭਾ ਦੇ ਮੈਂਬਰ ਉਹਨਾਂ ਨੇ?
ਰਾਜ ਸਭਾ ਮੈਂਬਰ, ਹਾਂਜੀ ਹਾਂਜੀ।
ਮੈਂ ਜਾਣਕਾਰੀ ਦੇ ਕੇ ਬੜਾ ਮਾਣ ਮਹਿਸੂਸ ਕਰ ਰਿਹਾ। ਵਿਕਰਮਜੀਤ ਸਾਹਨੀ ਕੋਟਕਪੂਰੇ ਦਾ ਹੀ ਹੈ, ਸਾਡਾ ਛੋਟਾ ਭਰਾ ਹੈ, ਤੇ ਉਹਨਾਂ ਦੀ ਦਿੱਲੀ ਜਿਹੜੀ ਕੋਠੀ ਹੈ ਨਾ, ਪੰਜ ਏਕੜ 'ਚ ਹੈ, ਤੇ ਇਕੱਤੀ ਲੱਖ ਤੱਕ ਹੀ ਉਹ ਇਕੱਤੀ ਕਰੋੜ ਇੱਥੇ ਇਕੱਲੇ ਕੋਟਕਪੂਰੇ ਨੂੰ ਵੀ ਦੇ ਸਕਦੇ ਆ। ਤੇ ਮੈਂ ਉਹਨਾਂ ਨੂੰ ਸਿਫਾਰਸ਼ ਵੀ ਕਰਦਾ ਤੇ ਉਹਨਾਂ ਉਹਨਾਂ ਨੂੰ ਵਧਾਈ ਵੀ ਦਿੰਦਾ ਵੀ ਉਹਨਾਂ ਨੇ ਕੋਟਕਪੂਰੇ ਦੇ ਨਾਂ 'ਤੇ ਕੀਤਾ ਹੈ। ਤੇ ਉਹਨਾਂ ਨੂੰ ਆ ਸਾਡੀ ਰਿਪੋਰਟ ਤੁਸੀਂ ਜ਼ਰੂਰ ਭੇਜਿਆ ਜੋ। ਤੇ ਵਿਕਰਮਜੀਤ ਸਿੰਘ ਸਾਹਨੀ ਸਰਦਾਰ ਗੁਰਚਰਨ ਸਿੰਘ ਕੱਪੜੇ ਵਾਲੇ ਲੜਕੇ ਸੀਗੇ ਤੇ ਬਰਜਿੰਦਰਾ ਕਾਲਜ ਪੜ੍ਹੇ ਤੇ ਐਸ ਸਕੂਲ 'ਚ ਪੜ੍ਹੇ।
ਹਾਂਜੀ।
ਤੇ ਇਸ ਕਰਕੇ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ ਤੇ ਉਹਨਾਂ ਨੂੰ ਕੋਟਕਪੂਰੇ ਬੁਲਾਊਂਗਾ ਕਿਸੇ ਦਿਨ ਇੱਥੇ, ਸਾਰਿਆਂ ਨੂੰ ਉਹਨਾਂ ਨੂੰ ਆਉਣਾ ਪਊਗਾ। ਐ ਨਹੀਂ ਵੀ ਅਸੀਂ ਮਿੰਨਤ ਕਰਕੇ ਬੁਲਾਉਣਾ, ਸਾਡੇ ਛੋਟੇ ਭਰਾ ਹੈ ਤੇ ਉਹ ਰਾਜ ਸਭਾ ਦੇ ਮੈਂਬਰ ਸਾਡੇ ਪੰਜਾਬ ਵੱਨੀਓ ਬਣਿਆ, ਦਿੱਲੀ ਵੱਨੀਓ ਨਹੀਂ ਬਣੇ। ਇਸ ਕਰਕੇ ਦਿੱਲੀ ਉਹਨਾਂ ਨੂੰ ਮੈਂ ਅ, ਉਹਨਾਂ ਨੂੰ ਸੁਨੇਹਾ ਦਿੰਦਾ, ਸੁਚੇਤ ਕਰਦਾ ਵੀ ਉਹ ਆਪਦੇ ਪੰਜਾਬ 'ਚ ਆਉਣ ਤੇ ਸਭ ਤੋਂ ਪਹਿਲਾਂ ਕੋਟਕਪੂਰੇ 'ਚ ਆਉਣ ਤੇ ਇਸੇ ਪਟ- ਅ, ਸਾਰੇ ਖਿਡਾਰੀਆਂ ਦੀ, ਮੁੰਡੇ ਕੁੜੀਆਂ ਦੀ ਕਾਇਆ ਕਲਪ ਕਰਨ। ਉਹਨਾਂ ਦੀਆਂ ਵਰਦੀਆਂ, ਹੋਰ ਖੁਰਾਕਾਂ ਉਹਨਾਂ ਵੱਲੋਂ ਲੱਗਣੀਆਂ ਚਾਹੀਦੀਆਂ, ਜਦੋਂ ਕਿ ਅਸੀਂ ਲੋਕਾਂ ਤੋਂ ਕੈਨੇਡਾ, ਅਮਰੀਕਾ ਤੋਂ ਲਿਆ ਕੇ ਪੈਸੇ ਇਕੱਠੇ ਕਰਦੇ ਹਾਂ ਕਰਦੇ ਹਾਂ ਤੇ ਆਹ ਗਰਾਊਂਡਾਂ ਅਸੀਂ ਆਪਦੇ ਬਲ 'ਤੇ ਬਣਾਈਆਂ। ਤੇ ਇਵੇਂ ਕੁੜੀਆਂ ਦੇ ਸਕੂਲ 'ਚ ਤੇ ਐਵੇਂ ਤੇ ਸਕੂਲ ਦਾ ਨਹੀਂ ਕੋਈ ਪੈਸਾ ਲੱਗਾ। ਇਸੇ ਤਰ੍ਹਾਂ ਉਹਨਾਂ ਨੂੰ ਮੈਂ ਯਾਦ ਕਰਦਾ, ਮੈਨੂੰ ਬੜੀ ਖੁਸ਼ੀ ਹੋ ਰਹੀ ਹੈ। ਵਿਕਰਮਜੀਤ ਸ- ਸਾਹਨੀ ਦਾ ਨਾਮ ਮੇਰੇ ਦਿਮਾਗ 'ਚ ਨਹੀਂ ਸੀ ਗੱਲ ਜਿਹੜੀ ਤੁਸੀਂ ਦੱਸੀ ਹੈ। ਉਹ ਸਾਡਾ ਛੋਟਾ ਭਰਾ, ਉਹਦਾ ਫੋਨ ਨੰਬਰ ਮੇਰੇ ਕੋਲ ਹੈ, ਮੈਂ ਅੱਵਲ ਤਾਂ ਹੁਣੇ ਫੋਨ ਕਰੂੰਗਾ। ਇੰਨਾ ਕੁਝ ਕਹਿੰਦਾ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, thank.